ਹੰਦੀ ਐਮਐਲ ਸਾਹਿਬ ਜੋ ਕੁਦਰਤ ਦਾ ਕਹਿਰ ਚੱਲ ਰਿਹਾ ਹੈ ਕਿੰਨੇ ਦਿਨਾਂ ਤੋਂ ਹੜ ਦਾ ਮੌਲ ਬਣਿਆ ਪਿਆ ਲਗਾਤਾਰ 5-6 ਦਿਨਾਂ ਤੋਂ ਪਾਰਸ ਜਿਹੜੀ ਆ ਮੀਂਹ ਲਗਾਤਾਰ ਪੈ ਰਿਹਾ ਮੀਂਹ ਪੈਣ ਦੇ ਨਾਲ ਪਿੰਡ ਸਠਿਆਲਾ ਤੋਂ ਰਾਜ ਰਾਜਵਿੰਦਰ ਸਿੰਘ ਇੱਕ ਵਿਅਕਤੀ ਹੈ ਜਿਹਦਾ ਘਰ ਦੀ ਛੱਤ ਡੇਗੀ ਆ ਛੱਤ ਡਿੱਗਣ ਦੇ ਨਾਲ ਇੱਕ ਬੱਚੀ ਉਹਨਾਂ ਦੀ 12 ਸਾਲ ਦੀ ਜਿਹਦੀ ਡੈਥ ਹੋ ਗਈ ਆ ਹੁਣੇ ਹੀ ਡਾਕਟਰ ਸਾਹਿਬ ਕੋਲ ਆਏ ਇਹਨਾਂ ਨੇ ਉਹਨੂੰ ਡੈੱਡ ਡਿਕਲੇਅਰ ਕੀਤਾ ਤੇ ਪੂਰਾ ਪਰਿਵਾਰ ਦੇ 5-6 ਮੈਂਬਰ ਸੀਗੇ ਇੱਕ ਕਮਰੇ ਦੇ ਥੱਲੇ ਇੱਕ ਛੱਤ ਦੇ ਥੱਲੇ ਜਿੱਦੀ ਛੱਤ ਡਿੱਗੀ ਆ ਤੇ ਉਹ ਛੱਤ ਦੇ ਥੱਲੇ ਸਾਰਾ ਹੀ ਪਰਿਵਾਰ ਅ ਛੱਤ ਦੇ ਥੱਲੇ ਆਗਾ ਜਿਹਦੇ ਨਾਲ ਉਹਨਾਂ ਦੀ ਬੱਚਿਆਂ ਦੇ ਕਾਫੀ ਸੱਟਾਂ ਲੱਗੀਆਂ ਨੇ ਰਾਜਵਿੰਦਰ ਸਿੰਘ ਦੇ ਕਾਫੀ ਸੱਟਾਂ ਲੱਗੀਆਂ ਨੇ ਇੱਕ ਦੋ ਦੇ ਲੱਤਾਂ ਬਾਹਾਂ ਟੁੱਟੀਆਂ ਨੇ ਸੋ ਮੈਂ ਇਹਨਾਂ ਨੂੰ ਭਰੋਸਾ ਦਵਨਾ ਕਿ ਅਸੀਂ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਜੋਗ ਅਗਵਾਈ ਦੇ ਵਿੱਚ ਪਰਿਵਾਰ ਦੇ ਨਾਲ ਆ ਤੇ ਪਰਿਵਾਰ ਨੂੰ ਜੋ ਵੀ ਮਾਲੀ ਸਹਾਇਤਾ ਬੰਦੀ ਆ ਅਸੀਂ ਉਹ ਦਵਾਵਾਂਗੇ ਪਰਮਾਤਮਾ ਅਗੇ ਅਰਦਾਸ ਕਰਦੇ ਆ ਕਿ ਪਰਮਾਤਮਾ ਸਾਰਿਆਂ ਨੂੰ ਇਹ ਸਾਡ ਦੇ ਮੌਲ ਤੋਂ ਬਚਾ ਕੇ ਰੱਖੇ ਸੁੱਖ ਸ਼ਾਂਤੀ ਰੱਖੇ ਸਰ ਕੋਈ ਮੈਸੇਜ ਦੇਣਾ ਚਾਹੁੰਦੇ ਜੀ ਮੈਸੇਜ ਮੇਰਾ ਸਾਰਿਆਂ ਲਈ ਹੈ ਕਿ ਜਿੱਥੇ ਵੀ ਲੱਗਦਾ ਹੈ ਕਿ ਪਾਣੀ ਦਾ ਸતર ਵੱਧ ਰਿਹਾ ਹੈ ਜਾਂ ਜਿੱਥੇ ਆਪ ਦੇ ਘਰਾਂ ਦੇ ਵਿੱਚ ਸ਼ਫਤਾ ਕੱਚੀਆਂ ਨੇ ਇਸ ਗੱਲ ਦਾ ਸੁਚੇਤ ਰਹੋ ਧਿਆਨ ਰੱਖੋ ਕਿ بارش ਜਿਹੜੀ ਲਗਾਤਾਰ ਪੈ ਰਹੀ ਹੈ ਕਿ ਜਿੱਥੇ ਖਤਰਾ ਲੱਗਦਾ ਹੈ ਜੋ ਖਾਲੀ ਕਰ ਦੇਣਾ ਆਪਣੇ ਘਰਾਂ ਨੂੰ ਖਾਲੀ ਕਰਕੇ ਨਾਲ ਦੇ ਕਿਸੇ ਆਂਗਵਾੜ ਕਿਸੇ ਪੈਲ ਭਰਾ ਦੇ ਕਰਨਾ たのみ。